ਕੀ ਤੁਹਾਨੂੰ ਪਤਾ ਆ, ਰੌਕ ਦਾ ਸੁਪਨਾ ਕਦੀ ਵੀ ਇੱਕ ਹਾਲੀਵੁੱਡ ਸਟਾਰ ਬਣਨ ਦਾ ਨਹੀਂ ਸੀ। ਉਸ ਦਾ ਪਹਿਲਾ ਸੁਪਨਾ ਸੀ ਫੁੱਟਬਾਲਰ ਬਣਨਾ, ਫੁੱਟਬਾਲਰ ਬਣ ਕੇ ਬਹੁਤ ਹੀ ਸਾਰਾ ਪੈਸਾ ਕਮਾ ਕੇ ਆਪਣੇ ਘਰ ਦੀ ਗਰੀਬੀ ਨੂੰ ਦੂਰ ਕਰਨਾ। ਉਸ ਦਾ ਇਹ ਸੁਪਨਾ ਕਿਉਂ ਪੂਰਾ ਨਹੀਂ ਹੋ ਸਕਿਆ, ਆਓ ਆਪਾਂ ਗੱਲ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਵੀਡੀਓ ਵਿੱਚ ਜਾਣ ਤੋਂ ਪਹਿਲਾਂ ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈਏ ਰੌਕ ਦੇ ਜਨਮ ਬਾਰੇ, ਬਚਪਨ ਅਤੇ ਮਾਤਾ-ਪਿਤਾ ਦੇ ਬਾਰੇ। ਰੌਕ ਦਾ ਜਨਮ ਦੋ ਮਈ ਉੱਨੀ ਸੌ ਬਹੱਤਰ ਨੂੰ ਹੇਵਰਡ, ਕੈਲੀਫੋਰਨੀਆ ਦੇ ਵਿੱਚ ਹੋਇਆ। ਰੌਕ ਦੇ ਪਿਤਾ ਰੌਕੀ ਜੌਨਸਨ ਆਪਣੇ ਸਮੇਂ ਦੇ ਬਹੁਤ ਹੀ ਮਸ਼ਹੂਰ W W E ਦੇ ਰੈਸਲਰ ਸਨ। ਉਸ ਦੇ ਦਾਦਾ ਵੀ ਉਹਦੇ ਪਿਤਾ ਵਾਂਗ ਆਪਣੇ ਸਮੇਂ ਦੇ ਰੈਸਲਰ। ਉਸ ਦੀ ਮਾਤਾ ਦਾ ਨਾਂ ਅਤਾ ਮਾਈਵੀਆ ਸੀ, ਜੋ ਇੱਕ ਸਮੋਅਨ ਨਾਮ ਦੇ ਕਬੀਲੇ ਦੇ ਵਿੱਚੋਂ ਸੀ। ਰੌਕ ਆਪਣੇ ਘਰਦਿਆਂ ਦੀ ਇਕਲੌਤੀ ਸੰਤਾਨ ਹੈ। ਜਦੋਂ ਰੌਕ ਪੈਦਾ ਹੋਇਆ ਤਾਂ ਉਹਦੇ ਘਰ ਦੇ ਵਿੱਚ ਬਹੁਤ ਹੀ ਜ਼ਿਆਦਾ ਗਰੀਬੀ ਸੀ। ਇਸ ਦਾ ਇਹ ਵੀ ਕਾਰਨ ਹੈ ਕਿ ਜਿਹੜੇ W W E ਦੇ ਰੈਸਲਰ ਉਸ ਸਮੇਂ ਦੇ ਸਨ, ਉਹਨਾਂ ਦੀਆਂ ਤਨਖਾਹਾਂ ਅੱਜ ਦੇ W W E ਦੇ ਰੈਸਲਰਾਂ ਦੇ ਮੁਕਾਬਲੇ ਬਹੁਤ ਥੋੜ੍ਹੀਆਂ ਸਨ, ਜਿਸ ਕਰਕੇ ਇਹ ਪਰਿਵਾਰ ਸਮੇਂ ਸਿਰ ਘਰ ਦਾ ਰੈਂਟ ਨਾ ਦੇਣ ਕਰਕੇ ਕਈ ਵਾਰੀ ਘਰਾਂ ਵਿੱਚੋਂ ਕੱਢਿਆ ਗਿਆ। ਜਦੋਂ ਰੌਕ ਛੋਟਾ ਸੀ ਤਾਂ ਉਸਦੇ ਮਾਤਾ-ਪਿਤਾ ਕਦੀ ਇਸ ਸ਼ਹਿਰ, ਕਦੀ ਉਸ ਸ਼ਹਿਰ, ਬਾਰ-ਬਾਰ ਸ਼ਹਿਰ ਬਦਲ ਕੇ ਰਹਿੰਦੇ ਰਹੇ ਹਨ, ਜਿਸ ਦਾ ਰੌਕ ਦੀ ਮਾਨਸਿਕ ਸਥਿਤੀ ਦੇ ਉੱਤੇ ਬਹੁਤ ਹੀ ਜ਼ਿਆਦਾ ਭੈੜਾ ਅਸਰ ਪਿਆ। ਸੋਲਾਂ ਸਾਲ ਦੀ ਉਮਰ ਤੱਕ ਪਹੁੰਚਦਿਆਂ ਰੌਕ ਕਈ ਵਾਰੀ ਚੋਰੀ ਦੇ ਇਲਜ਼ਾਮਾਂ ਹੇਠ ਗ੍ਰਿਫਤਾਰ ਕੀਤਾ ਗਿਆ। ਰੈਸਲਰ ਬਾਪ ਦਾ ਬੇਟਾ ਹੋਣ ਕਰਕੇ ਰੌਕ ਆਪਣੇ ਬਚਪਨ ਦੇ ਦਿਨਾਂ ਵਿੱਚ ਹੀ ਬਹੁਤ ਹੀ ਜ਼ਿਆਦਾ ਤਾਕਤਵਰ ਸੀ। ਜਦੋਂ ਰੌਕ ਦੀ ਚੋਰੀ ਵਾਲੀ ਗ੍ਰਿਫਤਾਰੀਆਂ ਦੀ ਗੱਲ ਉਹਦੇ ਪਿਤਾ ਨੂੰ ਪਤਾ ਲੱਗੀ ਤਾਂ ਉਹਨਾਂ ਨੇ ਇਹਦੀ ਬੈਡ ਐਨਰਜੀ ਨੂੰ ਸਹੀ ਦਿਸ਼ਾ ਵਿੱਚ ਚਲਾਉਣ ਲਈ ਰੌਕ ਨੂੰ ਸਕੂਲ ਦੀ ਫੁੱਟਬਾਲ ਟੀਮ ਜੁਆਇਨ ਕਰਨ ਲਈ ਉਤਸ਼ਾਹਿਤ ਕੀਤਾ। ਜਿੱਦਾਂ ਜਿੱਦਾਂ ਰੌਕ ਫੁੱਟਬਾਲ ਟੀਮ ਦੇ ਵਿੱਚ ਖੇਡਦਾ ਗਿਆ ਤਾਂ ਉਸ ਨੂੰ ਇਹ ਪਤਾ ਲੱਗਾ ਕਿ ਜਿਹੜੇ ਪਲੇਅਰ ਐਨ ਐਫ ਐਲ ਲੀਗ ਦੀਆਂ ਟੀਮਾਂ ਵਿੱਚ ਖੇਡਦੇ ਹਨ, ਉਹਨਾਂ ਦੀ ਤਨਖਾਹ ਮਿਲੀਅਨ ਡਾਲਰਾਂ ਦੇ ਵਿੱਚ ਹੁੰਦੀ ਆ। ਫਿਰ ਰੌਕ ਨੇ ਹੋਰ ਜ਼ਿਆਦਾ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ, ਕਿਉਂਕਿ ਉਹ ਆਪਣੀ ਲਾਈਫ ਦੇ ਵਿੱਚ ਬਹੁਤ ਹੀ ਜ਼ਿਆਦਾ ਪੈਸਾ ਕਮਾਉਣਾ ਚਾਹੁੰਦਾ ਸੀ, ਜਿਸ ਨਾਲ ਉਹਦੇ ਘਰ ਦੀ ਗਰੀਬੀ ਦੂਰ ਹੋਵੇ। ਸਕੂਲ ਦੀ ਟੀਮ ਵਿੱਚ ਖੇਡਦੇ ਹੋਏ ਰੌਕ ਨੇ ਆਪਣੀ ਟੀਮ ਨੂੰ ਬਹੁਤ ਸਾਰੇ ਟੂਰਨਾਮੈਂਟ ਜਿਤਾਏ। ਉੱਨੀ ਸੌ ਇਕਾਨਵੇਂ ਵਿੱਚ ਅਮਰੀਕਾ ਵਿੱਚ ਹੋਈ ਨੈਸ਼ਨਲ ਚੈਂਪੀਅਨਸ਼ਿਪ ਦੀ ਟਰੋਫੀ ਵੀ ਰੌਕ ਹੁਣਾਂ ਦੀ ਟੀਮ ਨੇ ਜਿੱਤੀ, ਜਿਸ ਦੇ ਵਿੱਚ ਰੌਕ ਦਾ ਬਹੁਤ ਹੀ ਅਹਿਮ ਰੋਲ ਸੀ। ਉੱਨੀ ਸੌ ਇਕਾਨਵੇਂ ਵਿੱਚ ਜਦੋਂ ਯੂਨੀਵਰਸਿਟੀ ਆਫ ਮਿਆਮੀ the team ਨੇ ਨੈਸ਼ਨਲ ਚੈਂਪੀਅਨਸ਼ਿਪ ਜਿੱਤੀ ਤਾਂ ਰੌਕ ਤਾਂ ਰੌਕ ਦਾ ਐਨ ਐਫ ਐਲ ਦੀਆਂ ਟੀਮਾਂ ਵਿੱਚ ਸਿਲੈਕਟ ਹੋਣਾ ਹੋਰ ਵੀ ਪੱਕਾ ਹੋ ਗਿਆ, ਪਰ ਕਿਸੇ ਨੂੰ ਕਿਸਮਤ ਦਾ ਕੁਝ ਨਹੀਂ ਸੀ ਪਤਾ। ਉੱਨੀ ਸੌ ਚੁਰਾਨਵੇਂ ਦੇ ਵਿੱਚ ਇੱਕ ਟੂਰਨਾਮੈਂਟ ਦੌਰਾਨ ਰੌਕ ਦੇ ਸ਼ੋਲਡਰ ਤੇ ਇਹੋ ਜਿਹੀ ਇੰਜਰੀ ਆਈ, ਜਿਸ ਕਰਕੇ ਉਸ ਨੂੰ ਯੂਨੀਵਰਸਿਟੀ ਆਫ ਮਿਆਮੀ the team ਵਿੱਚੋਂ ਡ੍ਰੌਪ ਕਰ ਦਿੱਤਾ ਗਿਆ। ਇੰਜਰੀ ਤੋਂ ਰਿਕਵਰ ਹੋ ਕੇ ਰੌਕ ਨੇ ਕੈਨੇਡਾ ਦੀ ਸੀ ਐਫ ਐਲ ਲੀਗ ਦੇ ਵਿੱਚ ਖੇਡਣ ਲਈ ਅਪਲਾਈ ਕੀਤਾ, ਜਿੱਥੇ ਉਸ ਦੀ ਸਿਲੈਕਸ਼ਨ ਤਾਂ ਹੋ ਗਈ, ਪਰ ਇੱਕ ਸਾਲ ਬਾਅਦ ਉਸ ਨੂੰ ਉੱਥੋਂ ਵੀ ਕੱਢ ਦਿੱਤਾ ਗਿਆ, ਜਿਸ ਦਾ ਇਹ ਕਾਰਨ ਸੀ ਕਿ ਜਦੋਂ ਰੌਕ ਨੇ ਉੱਥੇ ਮੈਚ ਖੇਡੇ ਤਾਂ ਪੁਰਾਣੀਆਂ ਇੰਜਰੀਆਂ ਦੇ ਕਰਕੇ ਉਸ ਦੀ ਪਰਫਾਰਮੈਂਸ ਕੋਈ ਜ਼ਿਆਦਾ ਵਧੀਆ ਨਹੀਂ ਆਈ। ਸੀ ਐਫ ਐਲ ਚੋਂ ਕੱਢੇ ਜਾਣ ਤੋਂ ਬਾਅਦ ਜਦੋਂ ਰੌਕ ਵਾਪਸ ਯੂ ਐਸ ਏ ਪਹੁੰਚਿਆ ਤਾਂ ਉਹ ਮਿਆਮੀ ਸ਼ਹਿਰ ਤੋਂ ਟੈਂਪਾ, ਜਿੱਥੇ ਉਸਦੇ ਪੇਰੈਂਟਸ ਦਾ ਅਪਾਰਟਮੈਂਟ ਸੀ, ਆਪਣੇ ਪਿਤਾ ਦੇ ਨਾਲ ਪਿਕਅਪ ਟਰੱਕ ਦੇ ਵਿੱਚ ਸਫ਼ਰ ਕਰ ਰਿਹਾ ਸੀ। ਰੌਕ ਦੇ ਦੱਸਣ ਮੁਤਾਬਕ ਅਚਾਨਕ ਹੀ ਜਦੋਂ ਉਸਨੇ ਆਪਣੀ ਜੇਬ ਦੇ ਵਿੱਚ ਹੱਥ ਮਾਰਿਆ ਤਾਂ ਉਸ ਵਿੱਚ ਸਿਰਫ ਸੀ ਸੱਤ ਡਾਲਰਸ।
ਇਹ ਦੇਖ ਕੇ ਰੌਕ ਨੂੰ ਬਹੁਤ ਹੀ ਜ਼ਿਆਦਾ ਨਿਰਾਸ਼ਾ ਹੋਈ, ਕਿਉਂਕਿ ਉਸ ਦੇ ਨਾਲ ਸਕੂਲ, ਕਾਲਜ ਅਤੇ ਯੂਨੀਵਰਸਿਟੀ ਵਿੱਚ ਖੇਡਣ ਵਾਲੇ ਉਸ ਦੇ ਟੀਮਮੇਟ ਉਸ ਵੇਲੇ ਮਿਲੀਅਨਸ ਕਮਾ ਰਹੇ ਸਨ। ਕੁਝ ਸਮਾਂ ਘਰ ਦੇ ਵਿੱਚ ਬਹਿਣ ਤੋਂ ਬਾਅਦ ਰੌਕ ਨੇ ਇਹ ਡਿਸਾਈਡ ਕੀਤਾ, ਕੀ ਹੋਇਆ ਜੇ ਫੁੱਟਬਾਲ ਵਾਲਾ ਕੈਰੀਅਰ ਨਹੀਂ ਬਣਿਆ, ਕਿਉਂ ਨਾ W W E ਨੂੰ ਟਰਾਈ ਕੀਤਾ ਜਾਵੇ। W W E ਤੋਂ ਬਾਅਦ ਦੀ ਕਹਾਣੀ ਆਪਾਂ ਸਾਰੇ ਜਾਣਦੇ ਹੀ ਹਾਂ। ਅੱਜ ਦੇ ਸਮੇਂ ਵਿੱਚ ਰੌਕ ਦੀ ਐਸਟੀਮੇਟਡ ਨੈਟ ਵਰਥ ਹੈ ਅੱਠ ਸੌ ਮਿਲੀਅਨ ਡਾਲਰਸ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਜਦੋਂ ਰੌਕ ਦੇ ਉੱਪਰ ਮਾੜਾ ਸਮਾਂ ਸੀ ਜਾਂ ਜਿਸ ਦਿਨ ਉਸ ਨੂੰ ਸੱਤ ਡਾਲਰਸ ਆਪਣੀ ਪਾਕਟ ਦੇ ਵਿੱਚੋਂ ਮਿਲੇ ਸਨ, ਜੇ ਉਦੋਂ ਰੌਕ ਗਿਵ ਅਪ ਕਰ ਦਿੰਦਾ ਤਾਂ ਅੱਜ ਜਿਹੜੇ ਲੈਵਲ ਤੇ ਰੌਕ ਆ ਉਹ ਕਦੀ ਨਾ ਪਹੁੰਚ ਪਾਉਂਦਾ। ਆਪਣੀਆਂ ਕਈ ਇੰਟਰਵਿਊਆਂ ਵਿੱਚ ਰੌਕ ਨੇ ਇਸ ਬਾਰੇ ਵੀ ਗੱਲ ਕੀਤੀ ਹੈ ਕਿ ਜੇ ਉਹ ਐਨ ਐਫ ਐਲ ਦੇ ਵਿੱਚ ਚਾਹੇ ਸਟਾਰ ਬਣ ਜਾਂਦਾ, ਪਰ ਜਿੰਨੇ ਲੋਕ ਅੱਜ ਉਹਨੂੰ ਪਿਆਰ ਕਰਦੇ ਆ, ਇੰਨਾ ਪਿਆਰ, ਇੰਨੀ ਫੇਮ ਉਹਨੂੰ ਕਦੀ ਨਾ ਮਿਲਦੀ। ਇਸ ਲਈ ਆਪਾਂ ਨੂੰ ਸਾਰਿਆਂ ਨੂੰ ਇਹ ਗੱਲ ਨੂੰ ਯਾਦ ਰੱਖਣਾ ਚਾਹੀਦਾ ਹੈ ਕਿ ਜਦੋਂ ਇੱਕ ਦਰਵਾਜ਼ਾ ਬੰਦ ਹੁੰਦਾ ਤਾਂ ਆਪਾਂ ਨੂੰ ਦੂਜੇ ਦਰਵਾਜ਼ਾ ਜ਼ਰੂਰ ਖੋਲ੍ਹਣ ਦੀ ਟਰਾਈ ਕਰਨੀ ਚਾਹੀਦੀ ਆ।